ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਹਿਜ ਪਾਠ ਇਕਵੰਜਾ ਅੰਗ ਤੋਂ ਸ਼ੁਰੂ ਕਰਾਂਗੇ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਛੇਵਾਂ। ਕਰਨ ਕਾਰਨ ਏਕੋ ਹੀ ਜਿਨ ਕੀਆ ਆਕਾਰ, ਤਿਸੇ ਧਿਆਵੇ ਮਨ ਮੇਰੇ ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮੇ ਧਿਆਏ, ਛੋੜ ਸਗਲ ਸਿਆਣਪਾ, ਸਚ ਸ਼ਬਦ ਲਿਵ ਲਾਏ। ਰਹਾਉ। ਦੁਖ ਕਲੇਸ਼ ਨ ਭਉ ਵਿਆਪੇ, ਗੁਰ ਮੰਤਰ ਹਿਰਦੇ ਹੋਏ। ਕੋਟ ਜਤਨਾ ਕਰ ਰਹੇ, ਗੁਰ ਬਿਨ ਤਰਿਓ ਨ ਕੋਏ। ਦੇਖ ਦਰਸ਼ ਮਨ ਤਾ ਸਾਧਾਰੇ, ਪਾਪ ਸਗਲੇ ਜਾਏ। ਹਉ ਤਿਨ ਕੇ ਬਲਿਹਾਰਨੇ, ਜੇ ਗੁਰ ਕੀ ਪੈਰੀ ਪਾਏ। ਸਾਧ ਸੰਗਤ ਮਨ ਵਸੇ, ਸਾਚ ਹਰ ਕਾ ਨਾਉ। ਸੇ ਵਡਭਾਗੀ ਨਾਨਕਾ, ਜਿਨਾ ਮਾਨੇ ਭਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਚ ਹਰ ਤਨ ਪੂਜ, ਸਤਿਗੁਰ ਛੋੜ ਸਗਲ ਵਿਕਾਰ। ਜਿਨ ਤੂੰ ਸਾਜ ਸਵਾਰਿਆ, ਹਰ ਸਿਮਰ ਹੋਏ ਉਧਾਰ। ਜਪ ਮਨ ਨਾਮ ਏਕ ਅਪਾਰ, ਪ੍ਰਾਨ ਮਨ ਤਨ ਜਿਨੇ ਦੀਆ, ਹਿਰਦੇ ਕਾ ਆਧਾਰ। ਰਹਾਉ। ਕਾਮ ਕ੍ਰੋਧ ਅਹੰਕਾਰ ਮਾਤੇ ਵਿਆਪਿਆ ਸੰਸਾਰ। ਪਾਉ ਸੰਤ ਸਰਣੀ ਲਾਗ ਚਰਨੀ ਮਿਟੇ ਦੁਖ ਅੰਧਾਰ। ਸੰਤ ਸੰਤੋਖ ਦਇਆ ਕਮਾਵੇ, ਇਹ ਕਰਨੀ ਸਾਰ। ਆਪ ਛੋੜ ਸਭ ਹੋਏ ਰਹਿਣਾ, ਜਿਸ ਦੇ ਪ੍ਰਭ ਨਿਰੰਕਾਰ। ਜੋ ਦੀਸੇ ਸੋ ਸਗਲ ਤੂਹੇ, ਪਸਰਿਆ ਪਸਾਰ। ਕਹੁ ਨਾਨਕ ਗੁਰ ਭਰਮ ਕਟਿਆ, ਸਗਲ ਬ੍ਰਹਮ ਵਿਚਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਦੁਕ੍ਰਿਤ ਸੁਕ੍ਰਿਤ ਮੰਧੇ ਸੰਸਾਰ ਸਗਲਾਣਾ, ਦੁਹੂੰ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਠਾਕੁਰ ਸਰਬੇ ਸਮਾਣਾ, ਕਿਆ ਕਹੋ ਸੁਣੋ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਪਮਾਨ ਮੰਧੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਮੰਧਾਹੀ। ਕਹਿਨ ਕਹਾਵਨ ਕੀਰਤ ਕਰਲਾ, ਕਥਨ ਕਹਿਨ ਤੇ ਮੁਕਤ ਗੁਰਮੁਖ ਕੋਈ ਵਿਰਲਾ। ਗਤ ਅਵਗਤ ਕਛ ਨਦਰ ਨ ਆਇਆ, ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੁੱਲੇ ਚੁੱਕੇ ਬਾਰਕ ਤੂੰ ਹਰ ਪਿਤਾ ਮਾਇਆ। ਸੁਹੇਲਾ ਕਹਿਨ ਕਹਾਵਨ ਤੇਰਾ ਬਿਖਮ ਪਾਵਨ। ਰਹਾ। ਹਉ ਮਾਣ ਤਾਣ ਕਰੋ ਤੇਰਾ, ਹਉ ਜਨੂ ਆਪਾ। ਸਭੀ ਮਦ ਸਭੇ ਤੇ ਬਾਹਰ, ਬੇਮੁਹਤਾਜ ਬਾਪਾ। ਪਿਤਾ ਹਉ ਜਾਣੂ ਨਾਹੀ ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤੋ ਮੇਰੀ ਰਾਖੇ ਮਮਤਾ। ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ, ਗੁਰ ਮਿਲ ਨਾਨਕ ਪਾਰਬ੍ਰਹਮ ਪਛਾਣਾ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ।
ਸੰਤ ਜਨਾ ਮਿਲ ਭਾਈਆ ਕਟਿੜਾ ਜਮਕਾਲ। ਸੱਚਾ ਸਾਹਿਬ ਮਨ ਬੂਟਾ ਹੋਇਆ ਖਸਮ ਦਿਆਲ। ਪੂਰਾ ਸਤਿਗੁਰ ਭੇਟਿਆ ਬਿਨਸਿਆ ਸਭ ਜੰਜਾਲ। ਮੇਰੇ ਸਤਿਗੁਰਾ ਹਉ ਤੁਧ ਬਿਟੋ ਕੁਰਬਾਨ। ਤੇਰੇ ਦਰਸ਼ਨ ਕੋ ਬਲਿਹਾਰਨੇ ਤੁਸ ਦਿੱਤਾ ਅੰਮ੍ਰਿਤ ਨਾਮ। ਰਹਾਉ। ਜਿਨ ਤੂੰ ਸੇਵਿਆ ਭਾਉ ਕਰ ਸੇਈ ਪੁਰਖ ਸੁਜਾਨ। ਤਿੰਨਾ ਪਿੱਛੇ ਛੁੱਟੀਏ ਜਿਨ ਅੰਦਰ ਨਾਮ ਨਿਧਾਨ। ਗੁਰ ਜੇਵਡ ਦਾਤਾ ਕੋ ਨਾਹੀ ਜਿਨ ਦਿੱਤਾ ਆਤਮ ਦਾਨ। ਆਏ ਸੇ ਪਰਵਾਣ ਹੈ ਜਿਨ ਗੁਰ ਮਿਲਿਆ ਸੁਭਾਏ। ਸੱਚੇ ਸੇਤੀ ਰਤਿਆ ਦਰਗਹਿ ਬੈਸਣ ਜਾਏ। ਕਰਤੇ ਹੱਥ ਵਡਿਆਈਆਂ ਪੁਰਬ ਲਿਖਿਆ ਪਾਏ। ਸਚ ਕਰਤਾ ਸਚ ਕਰਨਹਾਰ ਸਚ ਸਾਹਿਬ ਸਚ ਟੇਕ। ਸਚੋ ਸੱਚ ਵਖਾਣੀਏ ਸੱਚੋ ਬੁੱਧ ਵਿਵੇਕ। ਸਰਬ ਨਿਰੰਤਰ ਰਵ ਰਹਿਆ ਜਪ ਨਾਨਕ ਜੀਵੇ ਏਕ। ਸ੍ਰੀ ਰਾਗ ਮਹੱਲਾ ਪੰਜਾ। ਗੁਰ ਪਰਮੇਸ਼ਰ ਪੂਜੀਏ ਮਨ ਤਨ ਲਾਏ ਪਿਆਰ। ਸਤਿਗੁਰ ਦਾਤਾ ਜੀ ਕਾ ਸਭਸੇ ਦੇ ਆਧਾਰ। ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ। ਬਿਨ ਸਾਧੂ ਸੰਗਤ ਰਤਿਆ ਮਾਇਆ ਮੋਹ ਸਭ ਛਾਰ। ਮੇਰੇ ਸਾਜਨ ਹਰ ਹਰ ਨਾਮ ਸਮਾਲ। ਸਾਧੂ ਸੰਗਤ ਮਨ ਵਸੇ ਪੂਰਨ ਹੋਵੇ ਘਾਲ। ਰਹਾਉ। ਗੁਰ ਸਮਰਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ। ਗੁਰ ਅਗੋਚਰ ਨਿਰਮਲਾ ਗੁਰ ਜੇਵਡ ਅਵਰ ਨ ਕੋਇ। ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਏ। ਗੁਰ ਤੇ ਬਾਹਰ ਕਿਛ ਨਾਹੀ ਗੁਰ ਕੀਤਾ ਲੋੜੇ ਸੋ ਹੋਇ। ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸਾ ਪੂਰਨਹਾਰ। ਗੁਰ ਦਾਤਾ ਹਰ ਨਾਮ ਦੇਵ ਉਧਰੇ ਸਭ ਸੰਸਾਰ। ਗੁਰ ਸਮਰਥ ਗੁਰ ਨਿਰੰਕਾਰ ਗੁਰ ਊਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨਹਾਰ। ਜਿਤੜੇ ਫਲ ਮਨ ਬਾਛੀਏ ਤਿਤੜੇ ਸਤਿਗੁਰ ਪਾਸ। ਪੁਰਬ ਲਿਖੇ ਪਾਵਣੇ ਸਾਚ ਨਾਮ ਦੇ ਰਾਸ। ਸਤਿਗੁਰ ਸਰਨੀ ਆਇਆ ਬਹੁੜ ਨਹੀਂ ਬਿਨਾਸ। ਹਰ ਨਾਨਕ ਕਰਤੇ ਹਰ ਨਾਨਕ ਕਦੇ ਨ ਵਿਸਰੋ ਇਹ ਜੀਉ ਪਿੰਡ ਤੇਰਾ ਸਾਸ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨੋ ਸੁਣ ਭਾਈਓ ਛੂਟਨ ਸਾਚੇ ਨਾਏ। ਗੁਰ ਕੇ ਚਰਨ ਸਰੇਵਣੋ ਅਣੇ ਤੀਰਥ ਹਰ ਕਾ ਨਾਉ। ਆਗੇ ਦਰਗਹਿ ਮੰਨੀਏ ਮਿਲੇ ਨਿਥਾਵੇ ਥਾਉ। ਭਾਈ ਰੇ ਸਾਚੀ ਸਤਿਗੁਰ ਸੇਵ ਸਤਿਗੁਰ ਤੁਠੇ ਪਾਈਏ ਪੂਰਨ ਅਲਖ ਪੇਵ। ਰਹਾਉ। ਸਤਿਗੁਰ ਵਿਟੋ ਵਾਰਿਆ ਜਿਨ ਦਿੱਤਾ ਸੱਚ ਨਾਉ। ਅਨਦਿਨ ਸੱਚ ਸਲਾਹਣਾ ਸੱਚੇ ਕੇ ਗੁਣ ਗਾਓ। ਸਚ ਖਾਣਾ ਸਚ ਪਹਿਨਣਾ ਸੱਚੇ ਸੱਚਾ ਨਾਉ। ਸਾਸ ਗਿਰਾਸ ਨ ਵਿਸਰੇ ਸਫਲ ਮੂਰਤ ਗੁਰ ਆਪ। ਗੁਰ ਜੇਵਡ ਅਵਰ ਨ ਦਿਸੀ ਆਠ ਪਹਿਰ ਤਿਸ ਜਾਪ। ਨਦਰ ਕਰੇ ਤਾਂ ਪਾਈਏ ਸਚ ਨਾਮ ਗੁਣ ਤਾਸ।
ਗੁਰ ਪਰਮੇਸ਼ਰ ਏਕ ਹੈ, ਸਭ ਮੇ ਰਹਿਆ ਸਮਾਏ। ਜਿਨ ਕੋ ਪੂਰਬ ਲਿਖਿਆ ਸੋਈ ਨਾਮ ਧਿਆਏ। ਨਾਨਕ ਗੁਰ ਸਰਣਾਗਤੀ ਮਰੇ ਨ ਆਵੇ ਜਾਏ। ਕਿਉ ਕਾ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆਂ। ਆਖੇ ਆਖੇ ਮਨ ਬਾਵਣਾ, ਜਿਉ ਜਿਉ ਜਾਪੇ ਵਾਏ। ਜਿਸਨੋ ਵਾਏ ਸੁਣਾਈਏ, ਸੋ ਕੇਵਡ ਕਿਤ ਥਾਏ। ਆਖਣ ਵਾਲੇ ਜੇਤੜੇ, ਸਭ ਆਖੇ ਰਹੇ ਲਿਵ ਲਾਏ। ਬਾਬਾ ਅੱਲਾ ਅਗਮ ਅਪਾਰ, ਪਾਕੀ ਨਾਹੀ ਪਾਕ ਥਾਏ। ਸੱਚਾ ਪਰਵਰਦਿਗਾਰ। ਤੇਰਾ ਹੁਕਮ ਨ ਜਾਪੀ ਕੇਤੜਾ, ਲਿਖ ਨ ਜਾਣੇ ਕੋਏ। ਜੇ ਸੋ ਸਾਇਰ ਮੇਲੀਏ, ਤਿਲ ਨ ਪੁਜਾਵੇ ਰੋਏ। ਕੀਮਤ ਕਿਨੇ ਨ ਪਾਈਆ, ਸਭ ਸੁਣ ਸੁਣ ਆਖੇ ਸੋਏ। ਪੀਰ ਪੈਗੰਬਰ ਸਾਲਕ ਸਾਧਕ ਸੋਹਦੇ ਔਰ ਸ਼ਹੀਦ। ਸੇਖ ਮਸਾਈ ਕਾਜੀ ਮੁੱਲਾ ਦਰ ਦਰਵੇਸ ਰਸੀਦ। ਬਰਕਤ ਕੋ ਅਗਲੀ ਪੜਦੇ ਰਹਿਣ ਦਰੂਦ। ਪੁੱਛ ਨ ਸਾਜੇ ਪੁੱਛ ਨ ਫਟਾਹੇ, ਪੁੱਛ ਨ ਦੇਵੇ ਲੇ। ਆਪਣੀ ਕੁਦਰਤ ਆਪੇ ਜਾਣੇ, ਆਪੇ ਕਰਨ ਕਰੇ। ਸਭਨਾ ਵੇਖੇ ਨਦਰ ਕਰ, ਜੇ ਭਾਵੇ ਤੈ ਦੇ। ਥਾਵਾਂ ਨਾਮ ਨ ਜਾਣੀਏ, ਨਾਵਾਂ ਜੇ ਕੇਵਡ ਨਾਉ। ਜਿੱਥੇ ਵਸੇ ਮੇਰਾ ਪਾਤਸ਼ਾਹ, ਸੋ ਕੇਵਡ ਹੈ ਥਾਉ। ਅੰਬੜ ਕੋਇ ਨ ਸਕੀ, ਹਉ ਕਿਸਨੋ ਪੁੱਛੋ ਪੁੱਛਣ ਜਾਓ। ਵਰਨਾ ਵਰਨ ਨ ਪਾਵਸੀ, ਜੇ ਕਿਸੇ ਵੱਡਾ ਕਰੇ। ਵੱਡੇ ਹੱਥ ਵਡਿਆਈਆਂ, ਜੈ ਭਾਵੇ ਤਾ ਦੇ। ਹੁਕਮ ਸਵਾਰੇ ਆਪਣੇ, ਚੱਸਾ ਨ ਢਿੱਲ ਕਰੇ। ਸਭ ਕੋ ਆਖੇ ਬਹੁਤ ਬਹੁਤ, ਲੈਣੇ ਕੇ ਵਿਚਾਰ, ਲੈਣੇ ਕੇ ਵਿਚਾਰ। ਕੇਵਡ ਦਾਤਾ ਆਖੀਏ, ਦੇ ਕੇ ਰਹਿਆ ਸੁਮਾਰ। ਨਾਨਕ ਤੋਟ ਨ ਆਵੀ, ਤੇਰੇ ਜੁਗੋ ਜੁਗੋ ਭੰਡਾਰ। ਮਹੱਲਾ ਪਹਿਲਾ। ਸਭੇ ਕੰਤ ਮਹੇਲੀਆਂ, ਸਗਲੀਆਂ ਕਰੇ ਸਿਗਾਰ। ਗਣਤ ਗਣਾਵੈ ਆਈਆ, ਸੁਹਾਵੇ ਸਵੀਕਾਰ। ਪਖੰਡ ਪ੍ਰੇਮ ਨ ਪਾਈਏ, ਖੋਟਾ ਪਾਜ ਕੁਆਰ। ਹਰ ਜੀਉ ਪਰ ਪਿਰ ਰਾਵੇ ਨਾਰ, ਤੁਧ ਪਾਵਨ ਸੁਹਾਗਣੀ, ਆਪਣੀ ਕਿਰਪਾ ਲੈ ਸਵਾਰ। ਰਹਾਉ। ਗੁਰ ਸਬਦੀ ਸਿਗਾਰੀਆ, ਤਨ ਮਨ ਪਿਰ ਕੇ ਪਾਸ। ਦੋਇ ਕਰ ਜੋੜ ਖੜੀ ਤਕੇ, ਸੱਚ ਕਹੇ ਅਰਦਾਸ। ਲਾਲ ਰਤੀ ਸਚ ਪੈ ਵਸੀ, ਪਾਏ ਰਤੀ ਰੰਗ ਰਾਸ। ਪ੍ਰਿ ਕੀ ਚੇਰੀ ਕਾਂਢੀਏ, ਲਾਲੀ ਮਾਨੇ ਨਾਉ। ਸੱਚੀ ਸਾਚੀ ਪ੍ਰੀਤ ਨ ਟੁੱਟੀ, ਸਾਚੇ ਮੇਲ ਮਿਲਾਉ। ਸ਼ਬਦ ਰਤੀ ਮਨ ਬੇਦਿਆ, ਹਉ ਤਨ ਸਦ ਬਲਿਹਾਰੇ ਜਾਉ। ਸਾ ਤਨ ਰੰਡ ਨ ਬੈਸੀ, ਜੇ ਸਤਿਗੁਰ ਮਹਿ ਸਮਾਏ। ਪਿਰ ਸਾਲੂ ਨੋ ਤਨੋ, ਸਾਚੋ ਮਰੇ ਨ ਜਾਏ। ਨਿਤ ਰਵੇ ਸੁਹਾਗਣੀ, ਸਾਚੀ ਨਦਰ ਜਾਏ। ਸਾਚ ਧੜੀ ਤਨ ਮਾਂਡੀਏ, ਕਾਪੜ ਪ੍ਰੇਮ ਸਿਗਾਰ। ਚੰਦਨ ਚਿੱਤ ਵਸਾਇਆ, ਮੰਦਰ ਦਸਵਾਂ ਦਵਾਰ। ਦੀਪਕ ਸ਼ਬਦ ਵਿਗਾਸਿਆ, ਰਾਮ ਨਾਮ ਵਿਵਹਾਰ। ਨਾਰੀ ਅੰਦਰ ਸੋਹਣੀ, ਮਸਤਕ ਮਣੀ ਪਿਆਰ। ਸੋਭਾ ਸੁਤ ਸੁਹਾਵਣੀ, ਸਾਚੇ ਪ੍ਰੇਮ ਅਪਾਰ। ਬਿਨ ਪਿਰ ਪੁਰਖ ਨ ਜਾਣੀ, ਸਾਚੇ ਗੁਰ ਕੇ ਹੇਤ ਪਿਆਰ। ਨਿਸ ਅੰਧਿਆਰੀ ਸੁਤੀਏ, ਕਿਉ ਪਿਰ ਬਿਨ ਰੈਣ ਬਿਹਾਏ। ਅੰਕ ਜਲੋ ਤਨ ਜਾਲਿਓ, ਮਨ ਤਨ ਮਨ ਧਨ ਜਲ ਬਲ ਜਾਏ। ਜਾ ਤਨ ਕੰਤ ਨ ਰਾਵੀਆ ਤਾ ਬਿਰਥਾ ਜੋਬਨ ਜਾਏ। ਸੇਜੇ ਕੰਤ ਮਹੇਲੜੀ ਸੁੱਤੀ ਬੂਝ ਨ ਪਾਏ। ਹਉ ਸੁੱਤੀ ਪਿਰ ਜਾਗਣਾ ਕਿਸ ਕੋ ਪੁੱਛੋ ਜਾਏ। ਸਤਿਗੁਰ ਮੇਲੀ ਭੈ ਵਸੀ ਨਾਨਕ ਪ੍ਰੇਮ ਸਖਾਏ। ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੇ ਆਪੇ ਸੁਣ ਵਿਚਾਰ। ਆਪੇ ਰਤਨ ਪੁਰਖ ਤੂੰ ਆਪੇ ਮੋਲ ਅਪਾਰ। ਸਾਚੋ ਮਾਨ ਮਹਿਤ ਤੂੰ ਆਪੇ ਦੇਵਨਹਾਰ। ਹਰ ਜੀਉ ਤੂੰ ਕਰਤਾ ਕਰਤਾਰ, ਜਿਉ ਭਾਵੇ ਤਿਉ ਰਾਖ ਤੂੰ, ਹਰ ਨਾਮ ਮਿਲੇ ਆਚਾਰ। ਰਹਾਉ। ਆਪੇ ਹੀਰਾ ਨਿਰਮਲਾ ਆਪੇ ਰੰਗ ਮਜੀਠ। ਆਪੇ ਮੋਤੀ ਉਜਲੋ ਆਪੇ ਭਗਤ ਵਸੀਠ। ਗੁਰ ਕੇ ਸ਼ਬਦ ਸਲਾਹਣਾ ਘਟ ਘਟ ਢੀਠ ਅਢੀਠ। ਆਪੇ ਸਾਗਰ ਬੋਹਿਥਾ ਆਪੇ ਪਾਰ ਅਪਾਰ। ਸਾਚੀ ਵਾਟ ਸੁਜਾਨ ਤੂੰ ਸ਼ਬਦ ਲਗਾਵਣ ਹਾਰ। ਨਿਡਰਿਆ ਡਰ ਜਾਣੀਏ ਬਾਝ ਗੁਰੂ ਗੋਪਾਰ। ਅਸਥਿਰ ਕਰਤਾ ਦੇਖੀਏ ਹੋਰ ਕੇਤੀ ਆਵੇ ਜਾਏ। ਆਪੇ ਨਿਰਮਲ ਏਕ ਤੂੰ ਹੋਰ ਬੰਦੀ ਤੰਦੇ ਪਾਏ। ਗੁਰ ਰਾਖੇ ਸੇ ਉਬਰੇ ਸਾਚੇ ਸਿਉ ਲਿਵ ਲਾਏ। ਹਰ ਜੀਉ ਸ਼ਬਦ ਪਛਾਣੀਏ ਸੱਚ ਰਤੇ ਗੁਰ ਵਾਕ। ਤਿਤ ਤਨ ਮੈਲ ਨ ਲੱਗੀ ਸੱਚ ਕਰ ਜਿਸ ਉਤਾਕ। ਨਦਰ ਕਰੇ ਸਚ ਪਾਈਏ ਬਿਨ ਨਾਵੇਂ ਕਿਆ ਸਾਕ। ਜਿਨੀ ਸੱਚ ਪਛਾਣਿਆ ਸੇ ਸੁਖੀਏ ਜਗ ਚਾਰ। ਹਉਮੈ ਤ੍ਰਿਸ਼ਨਾ ਮਾਰ ਕੇ ਸੱਚ ਰਖਿਆ ਉਰ ਧਾਰ। ਜਗ ਮੇ ਲਾਹਾ ਏਕ ਨਾਮ ਪਾਈਏ ਗੁਰ ਵਿਚਾਰ। ਸੱਚ ਵਖਰ ਵਖਰ ਲਾਦੀਏ ਲਾਭ ਸਦਾ ਸਚ ਰਾਸ। ਸਾਚੀ ਦਰਗਹਿ ਬੈਸੀ ਭਗਤ ਸੱਚੀ ਅਰਦਾਸ। ਪਤ ਸਿਉ ਲੇਖਾ ਨਿਬੜੇ RAM ਨਾਮ ਪ੍ਰਗਾਸ। ਉੱਚਾ ਉੱਚੋ ਆਖੀਏ ਕਹੋ ਨ ਦੇਖਿਆ ਜਾਏ। ਜੈ ਦੇਖਾਂ ਤੈ ਏਕ ਤੂੰ ਸਤਿਗੁਰ ਦੀਆ ਦਿਖਾਏ। ਜੋਤ ਨਿਰੰਤਰ ਜਾਣੀਏ ਨਾਨਕ ਸਹਿਜ ਸੁਭਾਏ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ ਸਰ ਖਾਰਾ ਅਸਗਾਹਾ। ਅਤ ਸਿਆਣੀ ਸੋਹਣੀ ਕਿਉ ਕੀਤੋ ਵੇਸਾਹਾ। ਕੀਤੇ ਕਾਰਣ ਪਾਕੜੀ ਕਾਲ ਨ ਟਲੇ ਸਿਰਾਹ। ਭਾਈ ਰੇ ਇਉ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਜਾਂ ਮਾਨਸਾ ਪਵੇ ਅਚਿੰਤ ਜਾਲ। ਰਹਾਉ। ਸਭ ਜਗ ਬਾਧੋ ਕਾਲ ਕੋ ਬਿਨ ਗੁਰ ਕਾਲ ਅਫਾਰ। ਸਚ ਰਤੇ ਸੇ ਉਬਰੇ ਦੁਬਿਧਾ ਛੋੜ ਵਿਕਾਰ। ਹਉ ਤਿਨ ਕੇ ਬਲਿਹਾਰਨੇ ਦਰ ਸੱਚੇ ਸਚਿਆਰ। ਸਿ ਚਾਨੇ ਜਿਉ ਪੰਖੀਆਂ ਜਾਲੀ ਬੰਦਿਕ ਹਾਥ। ਗੁਰ ਰਾਖੇ ਸੇ ਉਬਰੇ ਹੋਰ ਫਾਥੇ ਚੋਗੇ ਸਾਥ। ਬਿਨ ਨਾਮੇ ਚੁਣ ਸੁੱਟੀਏ ਕੋਇ ਨਾ ਸੰਗੀ ਸਾਥ। ਸੱਚੋ ਸੱਚਾ ਆਖੀਏ ਸੱਚੇ ਸੱਚਾ ਥਾਨ। ਜਿਨੀ ਸੱਚਾ ਮੰਨਿਆ ਤਿਨ ਮਨ ਸੱਚ ਧਿਆਨ। ਮਨਮੁਖ ਸੁੱਚੇ ਜਾਣੀਏ ਗੁਰਮੁਖ ਜਿਨਾ ਗਿਆਨ। ਸਤਿਗੁਰ ਆਗੇ ਅਰਦਾਸ ਕਰ ਸਾਜਨ ਦੇ ਮਿਲਾਏ। ਸਾਜਨ ਮਿਲੀਏ ਸੁਖ ਪਾਇਆ ਜਮਦੂਤ ਮੂਏ ਬਿਖ ਖਾਏ। ਨਾਵੇਂ ਅੰਦਰ ਹਉ ਵਸਾਂ ਨਾਉ ਵਸੇ ਮਨ ਆਏ। ਬਾਝ ਗੁਰੂ ਗੁਬਾਰ ਹੈ ਬਿਨ ਸਬਦੇ ਬੂਝ ਨ ਪਾਏ।
ਗੁਰਮਤਿ ਪ੍ਰਗਾਸ ਹੋਏ, ਸੱਚੇ ਰਹੇ ਲਿਵ ਲਾ ਸੱਚ ਰਹੇ ਲਿਵ ਲਾਏ। ਤਿੱਥੇ ਕਾਲ ਨ ਸੰਚਰੇ, ਜੋਤੀ ਜੋਤ ਸਮਾਏ। ਤੂੰ ਹੈ ਸਾਜਨ ਤੂੰ ਸੁਜਾਨ, ਤੂੰ ਆਪੇ ਮੇਲਣਹਾਰ। ਗੁਰ ਸ਼ਬਦੀ ਸਲਾਹੀਏ, ਅੰਤ ਨ ਪਾਰਾਵਾਰ। ਤਿੱਥੇ ਕਾਲ ਨ ਅਪੜੇ, ਜਿੱਥੇ ਗੁਰ ਕਾ ਸ਼ਬਦ ਅਪਾਰ। ਹੁਕਮੀ ਸਭੇ ਉਪਜੇ, ਹੁਕਮੀ ਕਾਰ ਕਮਾਏ। ਹੁਕਮੀ ਕਾਲੇ ਵਸ ਹੈ, ਹੁਕਮੀ ਸੱਚ ਸਮਾਏ। ਨਾਨਕ ਜੋ ਤਿਸ ਭਾਵੇ ਸੋ ਥੀਏ, ਨ ਜਨਤਾ ਵਸ ਕਿਛ ਨਾਹਿ। ਸਿਰ ਰਾਗ ਮਹੱਲਾ ਪਹਿਲਾ। ਮਨ ਝੂਠੇ ਤਨ ਝੂਠਾ ਹੈ, ਜੀਵਾ ਝੂਠੀ ਹੋਏ। ਮੁਖ ਝੂਠੇ ਝੂਠ ਬੋਲਣਾ, ਕਿਉ ਕਰ ਸੁੱਚਾ ਹੋਏ। ਬਿਨ ਸਭ ਬਿਨ ਅਬ ਸ਼ਬਦ ਨ ਮਾਂਜੀਏ, ਸਾਚੇ ਤੇ ਸਚ ਹੋਏ। ਮੂੰਦੇ ਗੁਣਹੀਣੀ ਸੁਖ ਕੇ, ਪਿਰ ਰਲੀਆਂ ਰਸ ਮਾਨਸੀ, ਸਚ ਸ਼ਬਦ ਸੁਖ ਦੇ। ਰਹਾਉ। ਪਿਰ ਪਰਦੇਸੀ ਜੇ ਥੀਏ, ਤਨ ਵਾਢੀ ਚੁਰੇ ਤਨ ਵਾਂਢੀ ਚੁਰੇ। ਜਿਉ ਜਲ ਥੋੜੇ ਮਛਲੀ, ਕਰਨ ਪਲਾਵ ਕਰੇ। ਪਿਰ ਭਾਵੇ ਸੁਖ ਪਾਈਏ, ਜਾਂ ਆਪੇ ਨਦਰ ਕਰੇ। ਪਿਰ ਸਲਾਹੀ ਆਪਣਾ ਸਖੀ ਸਹੇਲੀ ਨਾਲ, ਤਨ ਸੋਹੇ ਮਨ ਮੋਹਿਆ, ਰਤੀ ਰੰਗ ਨਿਹਾਲ। ਸ਼ਬਦ ਸਵਾਰੀ ਸੋਹਣੀ, ਪਿਰ ਰਾਵੇ ਗੁਣ ਨਾਲ। ਕਾਮਣ ਕਾਮ ਨਾ ਆਵੀ, ਕੋਟੀ ਅਵਗਣਿਆਰ। ਨਾ ਸੁਖ ਪਈਏ ਸਹੁਰੇ, ਝੂਠ ਜਲੀ ਬੇਕਾਰ। ਆਵਣ ਵੰਜਣ ਡਾਖੜੋ, ਛੋਡੀ ਕੰਤ ਵਿਸਾਰ। ਪਿਰ ਕੀ ਨਾਰ ਸੁਹਾਵਣੀ, ਮੁੱਤੀ ਜੋ ਕਿਤ ਸਾਧ। ਪਿਰ ਕੇ ਕਾਮ ਨ ਆਵੀ, ਬੋਲੇ ਫਾਦਿਲ ਬਾਦ। ਦਰ ਕਰ ਢੋਈ ਨਾ ਲਹੇ, ਛੂਟੀ ਦੂਜੇ ਸਾਦ। ਪੰਡਤ ਵਾਚੇ ਪੋਥੀਆਂ, ਨਾ ਬੂਝੇ ਵਿਚਾਰ। ਅਨਕੋ ਮਤੀ ਦੇ ਚੱਲੇ, ਮਾਇਆ ਕਾ ਵਪਾਰ। ਕਥਨੀ ਝੂਠੀ ਜਗ ਪਵੇ, ਰਹਿਣੀ ਸ਼ਬਦ ਨ ਸਾਰ। ਕੇਤੇ ਪੰਡਤ ਜੋਤਕੀ, ਵੇਦਾਂ ਕਰੇ ਵਿਚਾਰ। ਵਾਦ ਵਿਰੋਧ ਸਲਾਹਣੇ, ਬਾਦੇ ਆਵਣ ਜਾਣ। ਬਿਨ ਗੁਰ ਕਰਮ ਨਾ ਛੁਟਸੀ, ਕਹੈ ਸੁਣ ਆਖ ਬਖਾਣ। ਸਭ ਗੁਣਵੰਤੀ ਆਖੀਏ, ਮੈਂ ਗੁਣ ਨਾਹੀ ਕੋਇ। ਹਰ ਵਰ ਨਾਰ ਸੁਹਾਵਣੀ ਹਰ ਵਰ ਨਾਰ ਸੁਹਾਵਣੀ, ਮੈਂ ਭਾਵੇ ਪ੍ਰਭ ਸੋਇ। ਨਾਨਕ ਸ਼ਬਦ ਮਿਲਾਵੜਾ, ਨਾਮ ਵਿਛੋੜਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।